DUKH JHAL KE
GURU DE LADLE, DUKH JHAL KE GURU DE LADLE, ਓ ਮਹਿਲ ਸਿੱਖੀ ਦਾ ਉਸਾਰ ਗਏ, ਹੱਸ ਹੱਸ ਜਾਨਾਂ ਵਾਰ ਗਏ, ਉਹ ਸਾਡੀ ਵਿਗੜੀ ਸਵਾਰ ਗਏ।
ਸਾਲ ਬਾਅਦ ਆਉਂਦੇ ਜਦੋਂ ਮੇਲਾ ਸਰਹੰਦ ਦਾ, ਲੂਈ ਕੰਡਿਆਮ ਦਾ ਦ੍ਰਿਸ਼ ਉਹ ਕੰਧ ਦਾ।
ਓ ਸਾਲ ਬਾਅਦ ਆਉਂਦਾ ਜਦੋਂ ਮੇਲਾ ਸਰਹੰਦ ਦਾ, ਲੂਈ ਕੰਡਿਆਮ ਦਾ ਦਰਸ਼ ਉਹ ਕੰਧ ਦਾ, ਲੂਈ ਕੰਡਿਆਮ ਦਾ ਦਰਸ਼ ਉਹ ਕੰਧ ਦਾ।
ਜਿੱਥੇ ਖੜ ਕੇ ਗੁਰੂ ਦੇ ਲਾਡਲੇ, ਜਿੱਥੇ ਖੜ ਕੇ ਗੁਰੂ ਦੇ ਲਾਡਲੇ, ਉਹ ਦੰਦੜਾਂ ਨੂੰ ਲਲਕਾਰ ਗਏ, ਸਵਾਰ ਗਏ, ਹੱਸ ਹੱਸ ਜਾਨਾਂ ਵਾਰ ਗਏ।
ਮਹਿਲ ਸਿੱਖੀ ਦਾ
ਵਿੱਚ ਅਸਮਾਨ ਠੰਡੇ ਬੁਰਜ ਦੇ ਪਾਣਾ ਸੀਗਾ ਹੱਡ ਚੀਰਦਾ, ਇੱਕ ਘੜੀ ਧਰਤੀ ਤੇ ਬਹਿ ਕੇ ਦੇਖੀਏ ਵੀ ਹਾਲ ਹੁੰਦਾ ਕੀ ਸਰੀਰ ਦਾ।
ਵਿੱਚ ਅਸਮਾਨ ਠੰਡੇ ਬੁਰਜ ਚ ਪਾਲਾ ਸੀਗਾ ਹੱਡ ਚੀਰਦਾ, ਇੱਕ ਘੜੀ ਧਰਤੀ ਤੇ ਬਹਿ ਕੇ ਦੇਖੀਏ ਵੀ ਹਾਲ ਹੁੰਦਾ ਕੀ ਸਰੀਰ ਦਾ।
ਗੁਰਪੁੱਤਰਾਂ ਨੇ ਹਾਰ ਨਹੀਂ ਉਹ ਮੰਨੀ, ਗੁਰਪੁੱਤਰਾਂ ਨੇ ਹਾਰ ਨਹੀਂ ਉਹ ਮੰਨੀ, ਉਹ ਵੱਡੇ ਖਾਬੀ ਖਾਨ ਹਾਰ ਗਏ।
ਮਹਿਲ ਸਿੱਖੀ ਦਾ ਉਸਾਰ ਗਏ, ਉਹ ਮਹਿਲ ਸਿੱਖੀ ਦਾ ਉਸਾਰ ਗਏ।
DUKH JHAL KE GURU DE LADLE,
DUKH JHAL KE GURU DE LADLE, ਉਹ ਮਹਿਲ ਸਿੱਖੀ ਦਾ ਉਸਾਰ ਗਏ, ਮਹਿਲ ਸਿੱਖੀ ਦਾ ਉਸਾਰ ਗਏ, ਉਹ ਮਹਿਲ ਸਿੱਖੀ ਦਾ ਉਸਾਰ ਗਏ।
ਉਮਰਾਂ ਦੀ ਕੋਈ ਤੇ ਕਮਾਈ ਨੂੰ ਦੀਵਾਨ ਚੰਗੇ ਕੰਮ ਲਾ ਗਿਆ। ਦਾਦੀ ਪੋਤਿਆਂ ਦੇ ਨਾਲ ਨਾਲ ਨਾਵਾਂ ਉਹ ਆਪਣਾ ਵਾ ਅਮਰ ਕਰਾ ਗਿਆ।
ਉਮਰਾਂ ਦੀ ਕੀਤੀ ਹੋਈ ਕਮਾਈ ਨੂੰ ਦੀਵਾਨ ਚੰਗੇ ਕੰਮ ਲਾ ਗਿਆ। ਦਾਦੀ ਪੋਤਿਆਂ ਦੇ ਨਾਲ ਨਾਲ ਨਾਮ ਅਮਰ ਆਪਣਾ ਕਰਾ ਗਿਆ।
ਹੁਣ ਦਿੱਤੀ ਨਾ ਸਰੀਰਾਂ ਦੀ ਬੇਅਦਬੀ, ਹੁਣ ਦਿੱਤੀ ਨਾ ਸਰੀਰਾਂ ਦੀ ਬਦਬੀ, ਉਹਦੇ ਨਾਲ ਸਤਿਕਾਰ ਦੇ।
ਮਹਿਲ ਸਿੱਖੀ ਦਾ ਉਸਾਰ ਗਏ, ਉਹ ਹੱਸ ਹੱਸ ਜਾਨਾਂ ਵਾਰ ਗਏ।
ਰਮਤਰ ਲੋਕਾਂ ਤੇ ਬਾਬਾ ਮੋਤੀ ਰਾਮ ਆਪਣਾ ਆਪਣਾ ਸਭ ਭਾਗ ਜੋਗਦਾ।
ਬਾਬਾ ਤਰ ਲੋਕਾਂ ਤੇ ਬਾਬਾ ਮੋਤੀ ਰਾਮ ਆਪਣਾ ਆਪਣਾ ਸਭ ਪਗ ਯੋਗਦਾਨ।
ਹੱਡ ਗੰਨੇ ਵਾਂਗੂ ਕੋਲੂਆਂ ਚ ਪੀੜ ਤੇ, ਹੱਡ ਗੰਨੇ ਵਾਂਗੂ ਕੋਲੂਆਂ ਚ ਪੀੜ ਤੇ, ਉਹ ਮੋਤੀ ਜੀ ਦੇ ਪਰਿਵਾਰ ਦੇ।
ਹੱਸ ਹੱਸ ਜਾਨਾਂ ਵਾਰ ਗਏ, ਉਹ ਸਾਡੀ ਵਿਗੜੀ ਸਵਾਰ ਗਏ।
ਬਾਬਾ ਬੰਦਾ ਸਿੰਘ ਨੇ ਸਰਹੰਦ ਤਾਈਂ ਆ ਕੇ ਮਿੱਟੀ 'ਚ ਮਿਲਾ ਦਿੱਤਾ। ਉਸ ਜਗ੍ਹਾ ਜੋਤ ਘਿਓ ਦੀ ਜਗਾ ਕੇ ਉਹ ਝੰਡਾ ਕੇਸਰੀ ਝੁਲਾ ਦਿੱਤਾ।
ਬਾਬਾ ਬੰਦਾ ਸਿੰਘ ਨੇ ਸਰਹੰਦ ਤਾਈਂ ਆ ਕੇ ਮਿੱਟੀ 'ਚ ਮਿਲਾ ਦਿੱਤਾ। ਉਸ ਜਗ੍ਹਾ ਦੁੱਧ ਘਿਓ ਦੀ ਜਗਾ ਕੇ ਝੰਡਾ ਕੇਸਰੀ ਝੁਲਾ ਦਿੱਤਾ।
ਐਲਕਾਰ ਸਾਰੇ ਨਰਕੀ ਪੁਚਾ ਤੇ, ਐਲਕਾਰ ਸਾਰੇ ਨਰਕੀ ਪੁਚਾ ਤੇ, ਉਹ ਨਾਲੇ ਵੱਡੇ ਖਾਮੀ ਗਾਰ ਦੇ।
ਮਹਿਲ ਸਿੱਖੀ ਦਾ ਉਸਾਰ ਗਏ, ਉਹ ਹੱਸ ਹੱਸ ਜਾਨਾਂ ਵਾਰ ਗਏ। ਦੁੱਖ ਝੱਲ ਕੇ।